ਐਂਬੂਲੈਂਸ ਨੇ ਹੁਸ਼ਿਆਰਪੁਰ ਰੈਫਰ ਕਰਨ ਲੱਗੇ ਬਾਈ ਠੀਕ ਆ। ਥਾਣੇ ਤੋਂ ਹਸਪੀਟਲ ਤੋਂ ਹਾਂ ਉਹਦਾ ਹੁਣੇ ਉਹਦਾ
ਰੈਫਰ ਕਰਕੇ ਹੁਸ਼ਿਆਰਪੁਰ ਚਲੇ
ਹੁਣ ਰੈਫਰ ਹੁਸ਼ਿਆਰਪੁਰ ਨਹੀਂ ਕਰਨਾ ਉਹਦਾ ਇੱਥੇ ਪਹਿਲਾਂ ਮੁਲਾਜ਼ਾ ਕਰਾਓ
ਉਹਦਾ ਭਾਜੀ ਉਹਦਾ ਪਹਿਲਾਂ ਭਾਜੀ ਮੈਡੀਕਲ ਕਰਾਓ ਉਹਨੇ ਕਿਹੜਾ ਨਸ਼ਾ ਕੀਤਾ ਆ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ
ਉਹਨੂੰ ਮਿਲਾ ਲਿਆ ਕਰੋ
ਉਹ ਜਾਣਾ ਨਹੀਂ ਚਾਹੀਦਾ ਹੁਸ਼ਿਆਰਪੁਰ ਥੋੜਾ
ਹਸਪੀਟਲ ਚਲੋ।
ਨਹੀਂ ਭਾਜੀ ਭਾਜੀ ਮੇਰੀ ਗੱਲ ਹਸਪੀਟਲ ਜਾਣ ਦਾ ਕੀ ਫਾਇਦਾ ਤੁਹਾਨੂੰ ਭਾਜੀ ਹਸਪੀਟਲ ਜਾਣ ਦਾ ਕੀ ਫਾਇਦਾ?
ਕਿੱਦਾਂ ਭੇਜ ਦੂਗੇ?
ਨੋ ਭਾਜੀ ਨੋ ਅਸੀਂ ਇੱਥੇ ਖੜੇ ਹੋ ਕੇ ਭੈਣ ਇਨਸਾਫ ਲੈਣਾ ਯਾਰ।
ਐਂਬੂਲੈਂਸ ਆਲੇ ਦੁਆਲੇ ਨਿਕਲ ਗਈ ਐਂਬੂਲੈਂਸ ਆ ਗਈ ਐਂਬੂਲੈਂਸ
ਭਾਜੀ ਲੱਗ ਜਾਵੇ ਭੈਣ ਚੋ ਐਂਬੂਲੈਂਸ ਸਾਡਾ ਭੈਣ ਚੋ ਇੰਨਾ ਇੱਕਾ ਵੀ ਹੈ ਨਹੀਂ।
ਬਿਜੂ ਭਾਜੀ ਇਹ ਨਹੀਂ ਬੱਲਾ ਕਰਨਾ, ਇਹ ਨਹੀਂ ਵਿਹਲਾ ਕਰਨਾ, ਅੱਡਾ ਨਹੀਂ ਵਿਹਲਾ ਕਰਨਾ।
ਨਾ ਨਾ, ਉਹ ਸਿਵਲ ਹਸਪੀਟਲ
ਸਾਡੇ ਨਾਲ ਭੈਣ ਦਾ ਜਿਹੜਾ ਮਰਜ਼ੀ ਆ ਕੇ ਗੱਲ ਕਰੇ ਗੱਲ ਖਤਮ ਭੈਣ ਨੂੰ ਇਹ ਥੋੜੀ ਹੋਣਾ ਭਾਜੀ। ਮੁਰਦਾਬਾਦ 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 ਮੁਰਦਾਬਾਦ। ਸਾਨੂੰ ਚਾਹੀਦਾ ਇਨਸਾਫ, ਸਾਨੂੰ ਚਾਹੀਦਾ ਇਨਸਾਫ,
ਸਾਨੂੰ ਚਾਹੀਦਾ ਇਨਸਾਫ।
ਐਦਾਂ ਗੱਲ ਨਹੀਂ ਹੋਣੀ ਭਾਜੀ, ਏਦਾਂ ਨਹੀਂ ਗੱਲ ਹੋਣੀ।
ਕੋਰਟ ਨੂੰ ਪਹਿਲਾਂ ਅਸੀਂ ਇਨਫੋਰਮ ਕੀਤਾ ਆ।
ਕੋਈ ਮਤਲਬ ਥੋੜੀ ਯਾਰ ਭਾਜੀ।
ਸਾਰਾ ਕੁਝ ਪਹਿਲਾਂ ਦੱਸਿਆ ਵਾ, ਇੰਨੇ ਟਾਈਮ ਬਾਅਦ ਫਾਇਦਾ ਨਹੀਂ ਇਹਨਾਂ ਦਾ ਕੋਈ ਫਾਇਦਾ ਨਹੀਂ।
ਭਾਜੀ ਮੁਲਾਜ਼ਮਾਂ ਉਹ ਨਹੀਂ ਸਾਨੂੰ ਮੁਲਾਜ਼ਮਾਂ ਨਹੀਂ ਕਿਸੇ ਅਫਸਰ
ਅਸੀਂ ਪਹਿਲਾਂ ਅਸੀਂ ਇਨਫੋਰਮ ਦਿੱਤਾ ਵੀ ਸਾਨੂੰ ਆਹ ਗੱਲ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ।
ਕਿਸੇ ਅਫਸਰ ਦਾ ਨਿਆਣਾ ਭਾਜੀ ਪਿੰਡ ਥੱਲੇ ਆ ਜਾਂਦਾ। ਮਾਰਕੀਟਾਂ ਦੇ ਨਾਲ ਨਹੀਂ ਨਹੀਂ ਇੱਥੇ ਏਦਾਂ ਗੱਲ ਨਹੀਂ
ਨਹੀਂ ਐਂਬੂਲੈਂਸ ਨਹੀਂ ਭਾਜੀ ਰੋਕੀ।
ਨਾ ਨਾ, ਇਹ ਨਹੀਂ ਕਰਨਾ ਭਾਜੀ, ਕੋਈ ਨਹੀਂ ਪੁੱਛਦਾ, ਨਾ ਨਾ ਨਾ, ਕੋਈ ਨਹੀਂ ਪੁੱਛਦਾ ਭਾਜੀ ਤੁਹਾਡਾ ਭਾਜੀ ਆਪਣੀ ਭਾਜੀ ਤੁਸੀਂ ਆਪਣੀ
Punjab police Punjab police Punjab police
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਬੰਨਾ ਚਾਹੀਦਾ ਨਾਲ।